ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਧਰ ਮਿਲੋ ਭਾਈ ਲਾਲੀ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਵਾਹਿਗੁਰੂ ਖਾਲਸਾ ਫਤਿਹ।
ਇੱਧਰ ਆਪਣਾ ਜਗਦੀਪ ਸਿੰਘ ਗੋਲਡੇ ਤੇ ਭਰਾ ਭਾਈ ਆਪਣੇ ਕੋਲ ਆਇਆ ਵਾ ਸੀਗਾ, ਤੇ ਇਹਦੇ ਫਾਦਰ ਸਾਹਿਬ ਚੜ੍ਹਾਈ ਕਰ ਗਏ ਸੀ, ਤੇ ਉਦੋਂ ਭਾਈ ਅਸੀਂ ਲੈ ਕੇ ਆਏ ਤੇ ਇਹਨੂੰ, ਗੋਲਡੀ ਨੂੰ। ਚਲੋ ਬੰਦੇ ਦਾ ਆਪਣੇ ਬੰਦਿਆਂ 'ਚ ਮਨ ਕੁਝ ਹੋਰ ਹੋ ਜਾਂਦਾ ਹਨਾ। ਤੇ ਚਲੋ ਹਫਤਾ ਖੰਡ ਸਾਡੇ ਕੋਲ ਰਿਹਾ ਹੁਣ, ਕਿਉਂਕਿ ਇਕੱਲਾ ਬੰਦਾ ਹੁੰਦਾ ਜਦੋਂ ਫਿਰ ਬੰਦਾ ਥੋੜਾ ਜਿਹਾ ਹੋ ਹੀ ਜਾਂਦਾ ਹਨਾ। ਬਾਕੀ ਚਲੋ ਰੱਬ ਦਾ ਭਾਣਾ ਜੋ ਹਨਾ ਬੰਦੇ ਨੂੰ ਕਰਨਾ ਪੈਂਦਾ ਵਿਦੇਸ਼ਾਂ 'ਚ, ਤੁਹਾਨੂੰ ਪਤਾ ਹੀ ਹੈ ਜੀ ਹਨਾ। ਤੇ ਅੱਜ ਬਾਈ ਸਮਝ ਲਓ ਪਿਛਲੇ ਵੀਰਵਾਰ ਨੂੰ ਲੈ ਕੇ ਆਏ ਤੇ ਅਸੀਂ, ਹਫਤਾ ਹੀ ਤੇ ਅੱਜ ਸ਼ਨੀਵਾਰ ਆ, ਇਹਨੂੰ ਛੱਡਣ ਚੱਲੇ ਆ। ਤੇ ਬਾਕੀ ਅਸੀਂ ਉਹਦੇ ਬਾਅਦ ਅਸੀਂ ਇੱਕ ਪ੍ਰੋਗਰਾਮ ਜਾਂ ਉੱਥੇ ਜਾਣਾ। ਤੇ ਮਿਲੋ ਬਾਈ ਗੋਲਡੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਈ ਹੁਣ ਨਾ ਤਾਂ ਇਹਦਾ ਜੀ ਕਰਦਾ ਅੱਜ ਜਾਣੇ ਨੂੰ, ਹੁਣ ਅਸੀਂ ਇਹਨੂੰ ਛੱਡਣ ਚੱਲੇ ਹਾਂ, ਸਾਡਾ ਜੀ ਨਹੀਂ ਲੱਗਣਾ, ਕਿਉਂਕਿ ਅਸੀਂ ਵੀ ਦੋ ਜਣੇ, ਅਸੀਂ ਵੀ ਪਿੱਛੇ ਦੋ ਜਣੇ ਰਹਿ ਜਾਂਦੇ ਆ ਹਨਾ। ਹੁਣ ਚੱਲ ਇਹਦੇ ਨਾਲ ਗੱਲਾਂ ਬਾਤਾਂ ਅਸੀਂ ਗਾਹ ਗੂਹ ਪਾਈ ਜਾਂਦੇ ਤੇ ਹਨਾ। ਚਲੋ ਇਹ ਗੱਲ ਤੀ ਵੀ ਬੰਦੇ ਦਾ ਜੀ ਲੱਗ ਜਾਂਦਾ। ਹੁਣ ਇਹਦਾ ਵੀ ਜੀ ਕਰਦਾ ਤਾ ਜਾਣੇ ਨੂੰ ਹੁਣ, ਕਿਉਂਕਿ ਯਾਰ ਤੁਹਾਨੂੰ ਪਤਾ ਵਿਦੇਸ਼ਾਂ ਦਾ ਕੰਮ ਹੈ, ਕੰਮ ਵੀ ਬਾਈ ਜ਼ਰੂਰੀ ਹੈ, ਦਿਹਾੜੀ ਵੀ ਲਾਉਣੀ ਪੈਂਦੀ ਆ। ਹੁਣ ਦਿਹਾੜੀ ਬਿਨਾਂ ਵੀ ਕੁਛ ਨਹੀਂ ਹੈਗਾ ਉਰੇ, ਕਿਉਂਕਿ ਹਾਂ, ਕਿਉਂਕਿ ਇੰਡੀਆ,
ਸਰਵਾਈਵ ਕਰਨਾ ਬਹੁਤ ਔਖਾ ਹੈ, ਠੀਕ ਨੀ? ਇੰਡੀਆ ਦਾ ਆਪਣੇ ਆਪ ਦੇ ਘਰ ਹੁੰਨੇ ਆ, ਠੀਕ ਨੀ?
ਹਾਂ
ਦੁੱਧ ਦੱਧ ਵੀ ਘਰ ਦਾ ਹੀ ਹੁੰਦਾ ਵੀ ਚਲੋ ਜੀ ਕਰਿਆ ਗਏ ਚੋ ਲਿਆਂਦੀ। ਉਰੇ ਤਾਂ ਹਰੇਕ ਚੀਜ਼ ਦੇ ਪੈਸੇ ਆ, ਪਾਣੀ ਦੇ ਪੈਸੇ ਆ।
ਹਾਂ ਸਹੀ ਗੱਲ, ਹਾਂ
ਬਾਹਰਲੇ ਮੁਲਕਾਂ 'ਚ ਜੇ ਤੁਸੀਂ ਕੰਮ ਨਹੀਂ ਕਰੋਗੇ ਤਾਂ ਤੁਸੀਂ ਸਰਵਾਈਵ ਨਹੀਂ ਕਰ ਸਕਦੇ।
ਉਹੀ ਗੱਲ ਆ, ਕਿਉਂਕਿ ਹੁਣ ਤਾਂ ਬਾਈ ਪਾਣੀ ਤੇ ਲੈ ਕੇ ਵੀ ਸਾਰਾ ਕੁਝ ਮੁੱਲ ਦਾ ਹਨਾ।
ਹਰੇਕ ਚੀਜ਼ ਵੀ ਮੁੱਲ ਹੈ, ਪਾਣੀ ਪੀਣ ਵਰਤਣ ਦੇ ਵੀ ਪੈਸੇ ਆ, ਪਾਣੀ ਵੇਸਟ ਕੱਢਣ ਦੇ ਸੁੱਟਣ ਦੇ ਵੀ ਪੈਸੇ।
ਹਾਂ ਉਹੀ ਗੱਲ ਆ, ਕਿਉਂਕਿ ਉਰੇ ਤਾਂ ਆਪਾਂ ਦਿਹਾੜੀ ਬਿਨਾਂ ਕੁਛ ਨਹੀਂ ਹੈਗਾ। ਇੰਡੀਆ ਦਾ ਚੱਲ ਬੰਦਾ ਵਿਹਲਾ ਰਹਿ ਕੇ ਵੀ 6 ਮਹੀਨੇ ਸਾਲ ਬੈਠਾ ਰਹਿੰਦਾ, ਕੋਈ ਚੱਕਰ ਨਹੀਂ ਹੈਗਾ। ਉਰੇ ਤਾਂ ਐ ਆ ਵੀ ਬੰਦਾ ਮਹੀਨਾ ਵੀ ਬੈਠ ਨਹੀਂ ਸਕਦਾ ਵਿਹਲਾ, ਜੇ ਵਿਹਲਾ ਰਹਿ ਗਿਆ ਬਸ ਤੇ ਸਾਰਾ ਕੁਝ ਹੋ ਜਾਂਦਾ। ਤੇ ਬਾਕੀ ਬਈ ਅੱਜ ਚੱਲੇ ਆ ਇਹਨੂੰ ਛੱਡਣ। ਹਾਂ ਬਾਈ ਗੋਲਡੀ, ਦੇ ਕੋਈ ਵਿਚਾਰ।
ਬਸ
ਇਹ ਬਾਈ ਜਾਣੀ ਕਿ ਉਸਤਾਦ ਬੰਦਾ ਹੈ ਯੂਟਿਊਬਰ ਦਾ, YouTube ਦਾ ਉਸਤਾਦ ਹੈ ਹਨਾ। ਤੇ ਸਾਰਾ ਕੁਝ ਕਰ ਲੈਂਦਾ, A to Z, ਇਹ ਆਨਲਾਈਨ ਸਾਰਾ ਵਰਕ ਕਰਦਾ ਹੈ, ਕੋਈ ਵੀ ਇਹਨੂੰ ਕੰਮ
ਇਹ ਚੰਨੀ ਵਾਂਗ ਸਾਰਾ ਕੁਝ ਕਰ ਲੈਂਦਾ। ਹਾਂ, ਇਹ ਲਾਈਵ ਵੀ ਕਰ ਦਿੰਦਾ ਹੈ।
ਲਾਈਵ ਆਪਰੇਟਰ,
ਬਾਕੀ ਕਾਰਪੈਂਟਰ ਹੈ, ਕੋਈ ਬੈੱਡ, ਕੋਈ ਮੋਬਲੀ ਇਟਲੀ ਦੇ ਵਿੱਚ ਕੁਝ ਵੀ ਬਣਾਉਣਾ ਹੋਵੇ ਕਿਸੇ ਨੇ ਸੰਪਰਕ ਕਰੋ।
ਹਾਂ ਕੋਈ ਕੁਝ ਵੀ।
ਕੋਈ ਤੁਸੀਂ ਬੈੱਡ ਬਣਾਉਣੇ ਇੰਡੀਆ ਵਰਗੇ ਬੈੱਡ, ਅਲਮਾਰੀ, ਕੋਈ ਕਿਚਨ ਬਣਾਉਣੀ ਹੈ, ਲੱਕੜੀ ਦਾ ਕੰਮ ਇੱਕ ਨੰਬਰ ਕਰਦਾ।
ਹਾਂ ਤੇ ਬਾਈ ਬਹੁਤ ਜਾਣੀ ਕਿ ਟੌਪ ਦਾ ਕੰਮ ਵਧੀਆ ਆਉਂਦਾ ਇਹਨੂੰ। ਹਾਂ ਬਹੁਤ ਵਧੀਆ, ਹੱਥ ਸਾਫ਼ ਹੈ ਇਹਦਾ ਬਹੁਤ ਪੂਰਾ।
ਬਾਕੀ ਕਿਸੇ ਦਾ ਆਪਣਾ ਬਿਜ਼ਨਸ ਹੈ, ਜਿਹੜੇ ਦੇਖਦੇ ਬੰਦੇ, ਕਿਸੇ ਨੂੰ ਕਾਰੀਗਰ ਚਾਹੀਦਾ ਤਾਂ ਵੀ ਕੰਟੈਕਟ ਕਰ ਲਿਓ ਸਾਨੂੰ, ਕੰਟੈਕਟ ਕਮੈਂਟਾਂ 'ਚ ਲਿਖ ਦਿਓ।
ਹਾਂ ਤੇ ਹਨਾ ਵਧੀਆ ਬਾਈ, ਵਧੀਆ ਵਧੀਆ, ਇਹਦਾ ਹੱਥ ਸਾਫ਼ ਹੈ। ਤੇ ਕਿਉਂਕਿ ਚਲੋ ਅਸੀਂ ਤਾਂ ਕੰਮ ਦੇਖਿਆ ਵਾ ਇਹਦਾ ਹਨਾ, ਬਹੁਤ ਵਧੀਆ ਕੰਮ ਕਰਦਾ। ਤੇ ਕਾਰਪੈਂਟਰ ਦਾ ਸਾਰਾ ਹੁਣ ਆਨਲਾਈਨ ਵਰਕ ਵੀ ਸਾਰਾ, ਕੋਈ ਕੈਮਰਿਆਂ ਦਾ ਕਿਆ ਆਪਰੇਟਰ ਹਨਾ, ਲਾਈਵ ਦਾ ਬਹੁਤ ਵਧੀਆ, ਜਾਣੀ ਕਿ ਯਾਰ ਪੂਰੀ ਜਾਣਕਾਰੀ ਇਹਨੂੰ ਕੈਮਰਿਆਂ ਵਗੈਰਾ ਦੀ, YouTube ਦਾ ਤਾਂ ਉਸਤਾਦ ਆ ਹਨਾ।
ਮੈਂ ਜਾਂਦਾ ਉਹਦਾ 400 ਫਿਰ 100, 600, 600 ਹੋ ਗਿਆ, 600 ਹੋ ਗਿਆ 1000, ਫਿਰ 400 ਹੋ ਗਿਆ, 1400।
ਲਓ ਬਈ, ਅਸੀਂ ਆ ਗਏ ਔਰਜੀ ਨੋਵੇ, ਔਰਜੀ ਨੋਵੇ ਪਿੰਡ ਆ ਗਏ ਬਾਈ ਅਸੀਂ। ਤੇ ਅਗਲਾ ਪਿੰਡ ਹੈਗਾ ਵੋਰਗੋ, ਵੋਰਗੋ ਜ਼ਖਮ। ਤੇ ਇੱਥੇ ਛੱਡਣਾ ਬਾਈ ਇਹਨੂੰ, ਬੋਰਗੋ ਪਿੰਡ ਰਹਿੰਦਾ ਹੈ ਗੋਲਡੀ।
ਬਸ ਇਹ ਵੀਡੀਓ ਬਣ ਜਿਹੜੀ ਪਹਿਲਾਂ ਪਾਈ ਉਹ ਰੱਖ ਦੇ, ਕਿੰਨੇ ਦਾ? 400। ਹਾਂ, ਲਗਭਗ 2000 ਦੇ
ਤੇ ਹਨਾ
ਉਹਨੂੰ ਰੱਖ ਲੈ, ਉਹਨੂੰ ਰੈਪਿਡ ਤੇ ਚਲਾ ਕੇ ਦੇਖੀ ਫੇਰ।
ਬੜਾ ਸੋਹਣਾ ਪਿੰਡ ਆ ਬਾਈ ਇਹ। ਬਾਕੀ ਠੰਡ ਹੋ ਗਈ ਹੁਣ, ਠੰਡ ਦਾ ਬਹੁਤ ਦਿਨ ਪਰ ਦਿਨ ਫਰਕ ਪੈ ਰਿਹਾ,
ਅੱਛਾ, ਰੁਕ ਕੇ ਚਲਾਈ ਥੋੜਾ ਜਿਹਾ। ਮੈਂ ਕੋਈ ਨਹੀਂ, ਹੁਣ ਮੈਂ
ਤੇ ਠੰਡ ਦਾ ਦਿਨ ਪਰ ਦਿਨ ਫਰਕ ਪੈ ਰਿਹਾ ਬਾਈ ਹੁਣ, ਕਿਉਂਕਿ ਅੱਜ ਤਾਂ ਕਾਫੀ ਠਾਰੀ ਦੀ।
ਉੱਧਰ ਨੂੰ ਜਾ ਰਿਹਾ ਫਿਲਹਾਲ। ਅੱਛਾ, ਚੱਲ ਮੈਂ ਉੱਧਰ ਨੂੰ ਜਾ ਰਿਹਾ ਹਾਂ ਤੇ ਉਹ ਤੇ ਬਾਅਦ ਫਿਰ ਮੈਂ ਦੇਖਦਾ ਉੱਧਰ ਜਾ ਕੇ ਕੀ
ਤੇ
ਹੁੰਦੀ ਹੈ ਹਨਾ,
ਹੈ। ਮਤਲਬ ਅੱਜ ਕੱਲ ਡਿਜ਼ਾਈਨ ਯਾਰ ਨਵੇਂ ਤੇ ਨਵਾਂ ਆਉਂਦਾ ਯਾਰ।
ਨਾ ਜਿਹੜਾ ਮੱਕੜ।
ਉਹ ਜਮਾ ਹੀ ਜਿਹੜੇ ਨਾ ਛੋਟੇ ਜਿਹੇ ਆਉਣੇ ਆ, ਜਮਾ ਹੀ ਜਿਹੜਾ ਪਤਾ ਹੀ ਨਹੀਂ ਲੱਗਦਾ ਲਾਲੀ, ਉਹ ਵਧੀਆ।
ਹਾਂ, ਜਿਵੇਂ ਮੱਕੜਾਂ ਕੋਲ ਐ ਬਾਹਰ ਚੌਰਸ ਜਿਹਾ ਦਿਖਦਾ ਹੁੰਦਾ ਮੈਟਲ ਦਾ ਹੈ ਬਸ ਹਨਾ, ਕੈਮਰਾ ਮੈਂ।
ਹਾਂ ਹਾਂ ਹਾਂ, ਇੱਕ ਨਾ ਜਿਹਦੇ ਉੱਪਰੋਂ ਲੱਗੇ ਪਏ ਉਹਨੇ ਧਾਗੇ ਜਿਹੇ ਲੱਗੇ ਪਏ ਉਹਨੇ, ਉਹ ਨਹੀਂ, ਉਹਦਾ ਹੋਰੇ ਲੱਗਦਾ ਬੁਰਾ ਜਿਹਾ।
ਹਾਂ
ਜਮਾ ਹੀ ਛੋਟਾ ਜਿਹਾ ਲੈਣਾ ਜਿਹੜਾ ਪਤਾ ਹੀ ਲੱਗੇ, ਜਿਹੜਾ ਕਾਲਰ ਪਰੇ ਲੱਗੇ ਬਸ।
ਉਹ ਤਾਂ ਫੋਮ ਜੀ ਲੱਗੀ ਵੀ ਹੁੰਦੀ ਆ।
ਹੂੰ
ਉਹ ਤਾਂ ਫੋਮ ਜੀ ਲੱਗੀ ਹੁੰਦੀ, ਉਹ ਨੋਇਸ ਰਿਡਕਸ਼ਨ ਕਰਦੀ ਉਹ
ਹਾਂ
ਆਹੋ, ਜਿਹੜੀ ਜਮਾ ਹੀ ਉਹ ਕਰ ਦਿੰਦੀ ਹੈ ਨਾ
ਫੋਮ ਜੀ ਵਧੀਆ ਹੁੰਦੀ ਵੈਸੇ।
ਹਾਂ, ਨਹੀਂ ਨਹੀਂ, ਸੋਹਣਾ ਹੋਵੇ, ਮੈਂ ਕਿਹਾ ਬੰਦੇ ਦੇ ਲੱਗਿਆ ਵਾ ਦਿਖੇ
ਬੈਕ ਸਾਈਡ, ਉਹ ਆਵਾਜ਼ ਹੀ ਨਹੀਂ ਆਉਂਦੀ। ਹਾਂ ਹਾਂ, ਉਹ ਵੀ ਹੈ, ਮਾੜਾ ਜਿਹਾ ਦੇਖਣਾ ਚਾਹੀਦਾ।
ਆਹ ਦੇਖ ਜਿਹੜਾ ਮੈਂ ਭੇਜਿਆ, ਆਹ ਦੇਖ ਜਿਹੜਾ ਮੈਂ ਭੇਜਿਆ।
ਤੇ ਨਾਲ ਤਾਂ ਪ੍ਰੋਫੈਸ਼ਨਲ ਲੱਗਦਾ ਕੰਮ ਜੇ ਦਿਖੇ ਹਨਾ।
ਹਾਂ,
ਕੋਈ ਕੰਬਿਆਰੇ ਪਏ ਦੇ ਨੂੰ ਲੋ, ਮੇਰਾ ਇੰਡੀਆ ਤੋਂ ਹੋ ਜਾਣਾ, ਮੈਂ ਇਟਾਲੀਅਨ ਚ ਕਰਿਆ ਮੈਂ ਨਾ, ਇਟਲੀ ਚ।
ਆਹ ਦਿਖਾ।
ਕਿਸੇ ਦਿਨ ਨਾ ਆਪਾਂ ਲਾਲੀ ਆਇਓ ਕਰਦੇ ਆਪਾਂ ਕਿਸੇ ਦਿਨ ਬਹਿ ਕੇ ਨਾ,
ਮੈਂ ਕੀ ਲੱਭਦੇ ਆ।
ਨਹੀਂ ਮੈਕ ਵੀ ਲੱਭਦੇ ਆ ਤੇ ਪੋਡਕਾਸਟ ਆਪਾਂ ਬਾਬੇ ਨਾਲ ਜਾਂ ਕਿਸੇ ਬਾਬਾ ਜੀ ਨਾਲ ਹਨਾ
ਬੋਇਆ ਦਾ ਲੈ ਲਈ, ਨਾਲੇ ਸਸਤਾ ਪੈ ਜਾਂਦਾ, DJI ਦਾ ਮਹਿੰਗਾ ਹੁੰਦਾ ਥੋੜਾ ਜਿਹਾ।
ਹਾਂ
ਕਰਦੇ ਆ ਇਹ ਚੀਜ਼।
ਹਾਂ
ਬੋਇਆ ਦਾ ਲੈ ਲਿਓ, ਨਾਲੇ ਬਜਟ ਹੁੰਦਾ, ਵਧੀਆ ਹੁੰਦਾ।
ਉਹਨਾਂ ਨੂੰ ਆਪਾਂ ਕੱਬਡੀ ਦੀਆਂ ਪੁੱਛਦੇ ਆ ਵੀ ਕਿੱਦਾਂ ਸਟਾਰਟ ਕਰੀ ਤੁਸੀਂ ਹਨਾ, ਵੀ ਕੀ
ਹੂੰ
ਜੇ ਬਲੌਗ ਆਇਆ ਤਾਂ ਦੇਖਿਆ।
ਕੁਛ ਤੁਹਾਨੂੰ ਉਹ ਆਈਆਂ।
ਹੂੰ
ਚਲੋ ਇਹ ਚੀਜ਼ ਔਖੀ ਵੀ ਹੁੰਦੀ ਆ ਇੱਕ ਵਾਰ ਹਨਾ, ਕੋਈ ਵੀ ਬੰਦਾ ਕੰਮ ਕਰਦਾ, ਕੋਈ ਵੀ ਕੰਮ ਸ਼ੁਰੂ ਕਰਦਾ, ਹਾਂ ਥ੍ਰੈਟ ਵੀ ਆਏ ਆ, ਬਹੁਤ ਕੁਝ ਹੋਇਆ।
ਸਹੀ ਗੱਲ। ਧਮਕੀਆਂ ਵੀ ਹੁੰਦੀਆਂ ਬੰਦਿਆਂ ਨੂੰ, ਠੀਕ ਨੀ? ਹਰੇਕ ਫੀਲਡ ਦੇ ਵਿੱਚ ਆ ਤੁਸੀਂ ਚੰਗਾ ਕੰਮ ਕਰਦੇ ਆ, ਠੀਕ ਨੀ, ਤੁਹਾਨੂੰ ਥ੍ਰੈਟ ਬਹੁਤ ਆਉਂਦੇ ਆ।
ਹਾਂ, ਉਹ ਤਾਂ ਹੈ ਹੀ ਆ।
ਜਾਂ ਤੁਹਾਡੀ ਚੜ੍ਹਾਈ ਵੀ ਹੁੰਦੀ ਆ, ਤੁਹਾਡੇ ਨਾਲ ਦੇ ਵੀ ਤੁਹਾਡੇ ਨਾਲ ਜੈਲਸੀ ਕਰਨ ਲੱਗ ਜਾਂਦੇ।
ਹਾਂ,
ਇਹ ਚੀਜ਼ ਪਰਖ ਕੇ ਦੇਖ ਲਓ ਜ਼ਿੰਦਗੀ 'ਚ।
ਇਹ ਵੀ ਗੱਲ ਹੈਗੀ ਆ, ਇਹ ਸਭ ਤੋਂ ਬੜੀ ਗੱਲ ਆ ਕਹੀ ਆ ਜਿਹੜੀ ਹੁਣ।
ਪਰ ਜੈਲਸੀ ਬੰਦਾ ਉਹ ਕਰੂਗਾ ਜਿਹੜਾ ਹਲਕਾ ਭਾਂਡਾ ਹੋਊਗਾ, ਜਿਹੜਾ ਤੁਹਾਡਾ ਯਾਰ ਖਾਸ ਹੋਊਗਾ, ਰੱਜਿਆ ਵਾ ਬੰਦਾ ਘਰ ਤੇ ਨਾ, ਰਜਵਾੜਾ ਬੰਦਾ ਕਦੇ ਵੀ ਜੈਲਸੀ ਨਹੀਂ ਕਰੂਗਾ।
ਹਾਂ ਹਾਂ ਹਾਂ, ਉਹੀ ਗੱਲ ਆ।
ਹਲਕਾ ਬੰਦਾ, ਬੇਨੀਤਾ ਬੰਦਾ ਹਨਾ, ਖੱਚ ਹੋਊਗੀ ਜਿਹੜੀ, ਉਹ ਤੁਹਾਡੇ ਨਾਲ ਸਭ ਤੋਂ ਵੱਧ ਜੈਲਸੀ ਕਰੂਗਾ।
ਹਾਂ, ਜਿਹਨੇ ਯਾਰ, ਜਿਹੜੇ ਬੰਦੇ ਨੇ ਯਾਰ ਸਭ ਕੁਝ ਦੇਖਿਆ ਹੋ ਜਾ ਨਾ, ਕੋਈ ਕਿਸੇ ਤੇ ਉਹ ਨਹੀਂ ਕਰਦਾ, ਉਹ ਬੰਦਾ ਕਦੇ ਆਪਣੇ ਯਾਰ ਮਿੱਤਰ ਨਾਲ ਉਹ ਨਹੀਂ ਕਰਦਾ ਹਨਾ।
ਹਾਂ, ਰੱਜਿਆ ਪੁੱਜਿਆ ਬੰਦਾ ਕਦੇ ਨਹੀਂ ਜੈਲਸੀ ਕਰਦਾ।
ਤੇ ਸਮਾਂ ਤੇ ਬੰਦਾ ਇਹ ਸੋਚਦਾ ਵੀ ਸਾਡਾ ਕੋਈ ਯਾਰ ਮਿੱਤਰ ਭਰਾ ਤਰੱਕੀ ਕਰੇ, ਠੀਕ ਨੀ।
ਹਾਂ
ਹੁਣ ਚਾਹੇ ਲਾਲੀ ਤੇਰੇ ਪਰੇ ਲਾ ਲਾ ਯਾਰ ਹਨਾ, ਤੇ ਹੁਣ ਮੈਂ ਤਾਂ ਚੱਲ ਯਾਰ ਤੈਨੂੰ ਸਾਲ ਤੋਂ ਮਿਲਿਆ ਹਨਾ, ਆਪਾਂ ਯਾਰ ਤੇਰੀ ਪਿੱਠ ਪਿੱਛੇ ਵੀ ਜਦੋਂ ਹਨਾ ਮੂੰਹ ਪਰ ਵੀ ਆਪਾਂ ਕਹਿੰਦੇ ਯਾਰ ਵੀ ਤੂੰ ਵਧੀਆ ਯਾਰ ਤਰੱਕੀ ਕਰੇ ਦਿਨ ਪਰ ਬਾਈ।
ਹੂੰ ਹੂੰ
ਮੈਂ ਚੱਲ 6 ਮਹੀਨੇ ਤੇ ਹੀ ਲਾ ਲਾ ਹਨਾ, ਬਹੁਤ ਜ਼ਿਆਦਾ ਉੱਪਰ ਉੱਠਿਆ ਹਨਾ।
ਸਹੀ ਗੱਲ।
ਉਹ ਬੰਦਿਆਂ 'ਚ ਨਾਮ ਆਇਆ ਜਿਹਨਾਂ 'ਚ ਬੰਦੇ ਲੋਕ ਸੋਚਦੇ ਆ, ਵੀ ਸਾਡਾ ਵੀ ਇੱਥੇ ਨਾਮ ਬੋਲੇ ਹਨਾ, ਉਹ ਬੰਦਿਆਂ 'ਚ ਵੀ ਤੇਰਾ ਨਾਮ ਬੋਲਦਾ, ਇਹ 'ਚ ਕੋਈ ਸ਼ੱਕ ਨਹੀਂ ਹੈਗੀ, ਇਹ 'ਚ ਕੋਈ ਦੋ ਰਾਵਾਂ ਨਹੀਂ। ਤੇ ਇੱਧਰ ਗੋਲਡੀ ਭਰਾ ਕਹਿੰਦੇ ਆਹ ਕਪਾਨੋਨੇ ਦੇ ਵਿੱਚ ਕੰਮ ਕਰਦਾ, ਤੇ ਆਹ ਕਪਾਨੋਨੇ ਦੇ ਵਿੱਚ ਕੰਮ ਕਰਦਾ, ਕਹਿੰਦੇ ਇਹਦੇ ਅੰਦਰ ਕੰਮ ਚੱਲਦਾ, ਕਹਿੰਦੇ ਏਦਾਂ ਭਰਾ ਦਾ।
ਮਾੜਾ ਜਿਹਾ ਚੱਕਿਆ ਵਾ ਛੱਡੋ ਯਾਰ, ਮਾੜਾ ਜਿਹਾ ਚੱਕਿਆ ਵਾ।
ਇਹ ਦੇਖੋ ਜੀ, ਕਹਿੰਦੇ ਵੀ ਬਹੁਤ ਤਗੜਾ ਲੱਕੜੀ ਦਾ ਕਾਰਪੈਂਟਰ, ਬਹੁਤ ਤਗੜਾ ਹੈ। ਜਿੰਨਾ
ਗੋਲਡੀ ਬੋਰਕੋ ਪਿੰਡ ਅੱਗੇ ਆ, ਇੱਥੋਂ ਦਾ ਰਾਹ ਪਤਾ ਤੈਨੂੰ ਆਪਣੇ ਘਰ ਦਾ?
ਆ ਸਾਹਮਣੇ ਬੋਰ ਹੈ, ਘਰ ਦਾ ਰਾਹ ਪਤਾ ਮੈਨੂੰ।
ਆਹੋ, ਬੋਰਕੋ ਤੇਰੇ ਘਰ ਦਾ ਨਹੀਂ ਹੈਗਾ, ਪਿੰਡ ਦੀ।
ਜਿਹਨੂੰ ਵੀ ਜਿੱਥੇ ਵੀ ਕਿਸੇ ਨੇ ਬਾਈ ਊਂ ਘਰੇ ਵੀ ਬਣਵਾਉਣੇ ਆ ਕੰਮ ਕਰਦਾ ਬੰਦਾ ਵਧੀਆ ਯਾਰ, ਹੱਥ ਬਹੁਤ ਸਾਫ਼ ਹੈ ਹਨਾ।
ਚੱਲੀ ਚਲਾ
ਚਲੋ ਆਪਾਂ ਊਂ ਮੇਖਾਂ ਲਾਉਣੀ ਤਾਂ ਸਾਡੇ ਵਰਗੇ ਵੀ ਲਾਏ ਸਕਦੇ ਆ ਹਨਾ, ਇਹਦਾ ਕੋਈ ਔਖੀ ਨਹੀਂ। ਪਰ ਜਿਹੜੀ ਗੱਲ ਹੁੰਦੀ ਆ ਵੀ ਕੰਮ ਕਰਨਾ ਦਿਖੇ ਵੀ ਹਾਂ ਕੁਛ ਕਰਿਆ ਬੰਦੇ ਨੇ, ਕੋਈ ਦੂਜਾ ਆ ਕੇ ਬੰਦਾ ਵੀ ਤਾਰੀਫ ਕਰੇ, ਉਹ ਚੀਜ਼ ਇਹ ਬੰਦਾ ਗੋਲਡੀ ਉਸਤਾਦ ਹੈ, ਉਸਤਾਦ ਹੈ ਇਹ।
ਹੂੰ ਹੂੰ।
ਨਸਮਲਪੁਰ ਦਾ ਮੂਸਾ ਪਿੰਡ ਹੈ ਇਹ, ਮੂਸਾ ਕਹਿੰਦੇ ਇਹਨੂੰ। ਇਹ ਉਹ ਬੰਦਾ ਹੈ ਕਹਿੰਦੇ ਜਿਹਦੇ ਇਟਲੀ ਆਉਣ ਤੇ ਜਿੱਦਣ ਆਇਆ ਪਿੰਡ ਦੇ ਨੂੰ ਅੱਧੇ ਨੂੰ ਵਕਤ ਪੈ ਗਿਆ, ਕਹਿੰਦੇ ਗੋਲਡੀ ਚਲੇ ਗਿਆ। ਇਹ ਉਹ ਬੰਦਾ ਕਹਿੰਦੇ, ਕਿਉਂਕਿ ਬਾਈ ਬੰਦੇ ਨੇ ਬਹੁਤ ਯਾਰ ਕੋਈ ਵੀ ਆ ਜਾਂਦਾ ਤਾਂ ਇਹਦੇ ਕੋਲ ਹਨਾ, ਕੋਈ ਵੀ ਆ ਜਾਂਦਾ ਤਾਂ ਇਹਦੇ ਕੋਲ ਕਿਸੇ ਨੇ ਹਨਾ, ਇਹਨੇ ਚੱਲ ਕਦੇ ਛੋਟਾ ਆ ਜਾਵੇ ਕੋਈ ਬੜਾ ਆ ਜਾਵੇ ਹਨਾ, ਕੋਈ ਬਜ਼ੁਰਗ ਆ ਜਾਵੇ, ਇਹਨੇ ਬੰਦੇ ਨੇ ਕਦੇ ਮੱਥੇ ਵੱਟ ਨਹੀਂ ਪਾਇਆ।
Welcome ਕਰੀਦਾ ਆਪਾਂ ਬਾਈ ਪੂਰਾ, ਕਦੇ ਕਿਸੇ ਨੂੰ ਨਾ ਨਹੀਂ ਕਰੀ ਕਿਸੇ ਕੰਮ
ਕੋਈ ਫੋਨ ਠੀਕ ਕਰਵਾਉਣਾ ਆਉਂਦਾ ਤਾਂ ਇਹਦੇ ਕੋਲ, ਕੋਈ ਸੈਟਿੰਗ ਕਰਾਉਣਾ ਆਉਂਦਾ ਹਨਾ, ਤੇ ਕੋਈ ਨਵਾਂ ਫੋਨ ਲੈਣਾ ਆਉਂਦਾ ਲੈ ਕੇ ਕੋਈ ਵੀ ਆਉਂਦਾ, ਕੋਈ ਸੈਟਿੰਗ ਕਰਾਉਣਾ ਆਉਂਦਾ, ਪਰ ਇਹ ਬੰਦੇ ਨੇ ਕਦੇ ਮੱਥੇ ਵੱਟ ਨਹੀਂ ਪਾਇਆ ਹਨਾ।
ਉਦਾਂ ਵੀ ਆ ਜਾਂਦਾ ਤਾਂ ਬਹਿਣ।
ਹਰੇਕ ਬੰਦੇ ਨੂੰ ਯਾਰ ਕਰਕੇ ਦਿੰਦਾ ਤਾ। ਅਸੀਂ ਵੀ ਯਾਰ ਬਥੇਰਾ ਇਹਨੂੰ ਕਿਹਾ ਚਲੋ ਵੀ ਹਨਾ ਬਾਈ ਕੋਈ ਕੰਮ ਹੈ ਇੱਥੇ ਵਧੀਆ ਯਾਰ, ਇਹਦਾ ਫੋਨ ਵੀ ਫੋਨਾਂ ਦੀ ਨੌਲੇਜ ਹੈ ਇਹਨੂੰ, ਫੋਨਾਂ ਦੀ ਕਿਆ, ਲੈਪਟਾਪ ਬਾਈ ਕਿਆ, ਤੇ ਵਧੀਆ ਲਾਈਵ ਦਾ ਸਿਸਟਮ ਜਿੱਦਾਂ ਆਪਰੇਟ ਕਰਨੇ ਦਾ ਬਹੁਤ ਪਹਿਲੀਆਂ 2017-18 ਚ ਜਦੋਂ ਕੋਈ ਕੋਈ ਚੈਨਲ ਹੋਇਆ ਕਰਦਾ ਤਾ ਲਾਈਵ, 2018 ਚ ਇਹ ਬੰਦੇ ਨੇ ਲਾਈਵ ਆਪਰੇਟ ਕਰਤਾ ਤਾ ਹਨਾ।
ਹੂੰ।
ਤੇ ਅਸੀਂ ਤਾਂ ਅੱਖੀਂ ਦੇਖੀਆਂ ਹੋਈਆਂ ਚੀਜ਼ਾਂ ਬਾਈ।
ਤੇ ਆਪਾਂ ਨੇ ਅੱਗੇ ਖੱਬੇ ਮੋੜਨਾ,
ਇਹ ਉਹ
ਹੈ।
ਖੱਬੇ ਮੋੜਨਾ ਬਸ ਉੱਥੇ ਦੇ।
ਗੋਲਡੀ ਹੈ।
ਕਿੱਥੇ?
ਲੋ ਬਈ ਗੋਲਡੀ ਦੇ ਪਿੰਡ ਆ ਗਏ ਬੋਰਗੋ,
ਸੰਜਾਕਮੋ।
ਬੋਰਗੋ ਸੰਜਾਕਮੋ। ਦੇਖੋ ਬਹੁਤ ਸੋਹਣੇ ਦਰਖਤ, ਬਹੁਤ ਸੋਹਣਾ ਪਿੰਡ, ਬਹੁਤ ਸੋਹਣੇ ਘਰ।
ਚਾਹੇ ਤਾਂ ਪਰਕੇਜੋ ਚਲਾ ਲਓ,
ਇਹ ਹਾਂ,
ਤੇ ਨਹੀਂ ਗੋਲਡੀ ਜਾਣਾ ਮੈਂ
ਚਾਹੇ ਮੇਰੇ ਘਰ ਕੋਲ ਮੋੜਨਾ।
ਤੈਨੂੰ ਛੱਡ ਕੇ ਲੰਘ ਜਾਣਾ
ਨਹੀਂ, ਆ ਜਾਓ ਮੇਰੇ ਕੋਲ ਉੱਪਰ ਨੂੰ ਚੱਲਦੇ
ਬਸ ਤੈਨੂੰ ਅਸੀਂ ਨਹੀਂ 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 ਫੇਰ ਤੂੰ ਆਈ ਬਸ
ਉਹ ਨਹੀਂ ਵੀਰ, ਗਾਹਾਂ ਲੇਟ ਹੋਣਾ।
ਆ, ਇੱਧਰ ਮੋੜਨਾ ਫਿਰ ਗਲੀ ਚ ਨੂੰ।
ਹਨਾ। ਤੇ ਇੱਥੇ ਬਈ ਪਿੰਡ ਆ ਗਏ ਇਹਦੇ,
ਇੱਧਰ ਮੋੜ ਲਵਾਂ,
ਹੂੰ ਹੂੰ।
ਤੇ
ਇੱਥੇ ਰੋਕ ਲਵਾਂ।
ਉਹ ਚੱਲ ਚੱਲ ਅੱਗੇ ਕਰ ਫਿਰ।
ਕਿੱਥੇ ਆ?
ਆ ਛੋਟਾ ਗੇਟ ਆ, ਆ ਦੂਜੇ ਨੰਬਰ ਵਾਲਾ,
ਇੱਥੇ ਜੇ ਰਹਿੰਦਾ ਬਾਈ ਇਹ, ਇੱਥੇ ਆ ਮਿੱਤਰਾਂ ਦਾ ਮਹਿਲ,
ਆਹ
ਆ ਵਾਲਾ, ਆ ਵਾਲਾ।
ਮਹਿਲ ਆ ਇਹਦਾ, ਇਹ ਉੱਪਰ ਰਹਿੰਦੇ
ਚੱਲ
ਮੇਨ ਗੇਟ ਤਾਂ ਉੱਧਰਲੇ ਪਾਸੇ ਆ, ਪਰ ਇਹ ਇੱਥੇ ਹੀ ਵੜਦੇ ਸੀ ਜ਼ਿਆਦਾ।
ਆ ਹਨਾ। ਤੇ ਇੱਧਰ ਭਾਈ ਚੱਲਿਆ ਇਹ ਹੁਣ ਸਾਡਾ
ਸਹੀ ਹੋ।
ਤੇ ਬਾਕੀ ਆ ਸਿੱਧਾ ਜਾ ਕੇ
ਭਰਾ ਬਹੁਤ।
ਮੈਂ ਕਿ ਲਾ ਲੈਣੀ ਇੱਥੇ ਲੱਗੇ ਮੈਂ ਡਾਇਰੈਕਸ਼ਨ।
ਇੱਕ ਮੋੜ ਕੱਟ ਕੇ ਅੱਗੇ ਭੋਪਾਲ ਵਾਲਿਆਂ ਦੇ।
ਆ ਤੇ ਆ ਰਹੇ ਆ ਹੁਣ ਅਸੀਂ। ਫੰਕਸ਼ਨ ਵਧੀਆ ਹੋ ਗਿਆ ਤੇ ਬਸ ਹੁਣ ਆ ਰਹੇ ਆ ਵਾਪਸ। ਹਨੇਰਾ ਹੋ ਗਿਆ ਥੋੜਾ ਥੋੜਾ। ਵੈਸੇ ਵੀ ਕੱਲ ਨੂੰ ਟਾਈਮ ਬਦਲ ਜਾਣਾ ਹੁਣ। ਹੁਣ ਇੰਡੀਆ ਨਾਲੋਂ 4.5 ਘੰਟੇ ਦਾ ਫਰਕ ਪੈ ਜਾਣਾ, ਅੱਗੇ 3.5 ਘੰਟੇ ਦਾ ਫਰਕ ਦਾ ਹੈ ਲਾਲੀ।
ਯੈਸ,
ਹਾਂ, ਕਿੱਦਾਂ ਰਿਹਾ ਫੰਕਸ਼ਨ?
ਫੰਕਸ਼ਨ ਬਹੁਤ ਵਧੀਆ ਹੋ ਗਿਆ, ਪਰਿਵਾਰਕ ਫੰਕਸ਼ਨ ਸੀ ਆਪਣਾ, ਫੈਮਿਲੀ ਪ੍ਰੋਗਰਾਮ ਸੀ ਵਿਆਹ। ਬਹੁਤ ਵਧੀਆ ਵਧੀਆ ਪ੍ਰੋਗਰਾਮ ਰਿਹਾ।
ਸਹੀ ਗੱਲ ਆ, ਵਧੀਆ ਬਾਈ, ਫਨ ਕਰਿਆ। ਚੱਲ
ਤੇ ਅਸੀਂ ਹੁਣ ਰੋਟੀ ਪਾਣੀ ਖਾ ਕੇ ਆਪਣਾ ਜਾ ਰਹੇ ਘਰ ਨੂੰ।
ਹਾਂ, ਆਪਣਾ ਜਾ ਰਹੇ ਆ ਘਰ ਨੂੰ।
ਹਲੇ ਕੋਟ ਪੈਂਟ ਦਿੱਤਾ ਵਾ ਠੀਕ ਹੋਣਾ, ਉਹ ਲੈਣਾ, ਕਿਉਂਕਿ ਕੱਲ ਨੂੰ ਸਾਨੂੰ
ਹਲੇ ਦਾ ਕੋਟ ਪੈਂਟ ਦਿੱਤਾ ਵਾ ਕੱਲ ਦਾ, ਉਹ ਲੈਣਾ ਜਾ ਕੇ ਦੁਬਾਰਾ ਸਰਿਆਤੇ।
ਇੱਕ ਹੋਰ ਫੰਕਸ਼ਨ ਆ।
ਪੈਂਟ ਠੀਕ, ਪੈਂਟ ਹੀ ਕਰਨ ਦਿੱਤੀ ਵੀ ਆ। ਕੱਲ ਓਰੀਓ ਚੋਂ ਲਿਆ ਤਾ ਤੇ ਉਹ ਉੱਥੇ ਕੋਈ ਟੇਲਰ ਮਿਲਿਆ ਨਹੀਂ ਹੈਗਾ, ਤੇ ਹੁਣ ਉੱਥੇ ਦਿੱਤਾ ਵਾ, ਹੁਣ ਉੱਥੇ ਲੈ ਕੇ ਆਉਣਾ, ਸਵੇਰੇ ਦਿੱਤਾ ਵਾ। ਲੋ ਬਈ, ਅਸੀਂ ਆਏ ਆ ਇੱਪਰ ਮਾਰਕੀਟ ਹੁਣ, ਤੇ ਉਰੇ ਟੇਲਰ ਆ ਇੱਕ ਅੰਦਰ, ਕੋਟ ਪੈਂਟ ਠੀਕ ਹੋਣਾ ਦਿੱਤਾ ਵਾ ਇਹ, ਉਹ ਲੈ ਕੇ ਜਾਣਾ ਹੁਣ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਕੋਈ ਚੱਕਰ ਨਹੀਂ।
ਹਨੇਰਾ ਹੋ ਗਿਆ। ਸਰਿਆਤੇ ਆਏ ਇੱਪਰ। ਲੋ ਬਈ, ਅੰਦਰ ਹੋ ਗਏ ਐਂਟਰ ਇਪਰਲ ਦੇ। ਬਹੁਤ ਬੜੀ ਮਾਰਕੀਟ ਹੈ, ਸ਼ੋਰੂਮ ਵੀ ਆ ਉਰੇ ਕਾਫੀ।
ਹਾਂ ਬਈ, ਉਹ ਦੁਕਾਨ ਆ ਜਿੱਥੇ ਆ ਟੇਲਰ ਦੀ, ਤੇ ਛੋਟੀ ਜਿਹੀ ਦੁਕਾਨ ਆ ਜਮਾਂ ਹੀ। ਇੱਥੇ ਆਏ ਆ ਬਾਈ, ਹੁਣ ਇਹਦਾ ਕੋਟ ਪੈਂਟ ਠੀਕ ਹੋਣਾ ਦਿੱਤਾ ਵਾ, ਇੱਥੇ ਤਾਂ ਉਹ ਮਿਲੂਗਾ। ਮਿਲ ਗਿਆ, ਉਹ ਮਿਲ ਗਿਆ, ਇਹ ਮਿਲ ਗਿਆ, ਇਹ ਆ ਲਓ ਜੀ।
ਬਟਨ ਦੇਖ ਲਈਏ ਤਾਂ ਲੱਗ ਗਿਆ।
ਹਾਂ,
ਹਾਂ, ਤਾਂ ਬਟਨ ਵੀ ਸਹੀ ਹੈ।
ਓਕੇ ਆ ਕੰਮ।